ਉਹ ਜਦੋਂ ਚੇਤੇ ਕਰ ਲੈਂਦੇ ਜੀ।
ਕਹਿ ਰਹੀ ਹੈ ਕਿ ਮੈਂ ਪਹਿਲੇ ਦਿਨ ਹੀ ਇਸ ਨੂੰ ਕਹਿਤਾ ਸੀ ਮੈਨੂੰ ਹੱਥ ਨਾ ਲਾਵੇ।
ਹਾਂਜੀ।
ਮੈਨੂੰ ਪਹਿਲੇ ਦਿਨ ਤੋਂ ਨਹੀਂ ਇਹ ਪਸੰਦ ਸੀ।
ਹਾਂਜੀ। ਮੈਂ ਜੀ 2 ਮਹੀਨੇ ਤੱਕ ਕਮਰੇ ਚੋਂ ਬਾਹਰ ਨਹੀਂ ਨਿਕਲਿਆ, ਡਿਪਰੈਸ਼ਨ ਦੀਆਂ ਗੋਲੀਆਂ ਵੀ ਖਾਧੀਆਂ, ਇੱਕ ਦੋ ਵਾਰੀ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ, ਘਰਦਿਆਂ ਨੇ ਬਚਾਇਆ। ਜਦੋਂ ਫੀਸਾਂ ਮੰਗਾਉਣੀਆਂ ਹੁੰਦੀਆਂ ਸੀਗੀਆਂ, ਪੈਸੇ ਮੰਗਾਉਣੇ ਸੀ, ਉਦੋਂ ਪੂਰੀ ਖੁਸ਼ ਹੁੰਦੀ ਸੀ, ਵਧੀਆ ਵਧੀਆ ਗੱਲ ਕਰਦੀ ਸੀ।
CANADA ਜਾ ਕੇ ਇਸਨੇ ਕਿਹਾ ਕਿ ਮੈਂ ਸਿੰਗਲ ਹਾਂ। ਏਅਰਪੋਰਟ ਤੇ ਉਤਰਦੇ
ਜੀ ਮੈਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਮੁੱਦਾ ਬਹੁਤ ਚੱਲਦਾ ਪਿਆ ਕੋਈ 45 Lakh ਰੁਪਇਆ ਲਵਾ ਗਈ ਕੁੜੀ ਤੇ ਮੁੰਡੇ ਦਾ ਤੇ ਕੁੜੀ ਬਾਹਰ ਜਾ ਕੇ ਜੋ ਹੋ ਰਿਹਾ ਤੁਹਾਨੂੰ ਪਤਾ ਹੀ ਆ।
ਮੁੱਕਰ ਗਈ।
ਹਾਂਜੀ। ਮੈਂ ਤਾਂ ਇਹੋ ਜਿਹੇ ਮੁੰਡਿਆਂ ਤੇ ਹੈਰਾਨ ਆ ਕਿ ਜਦ ਪਤਾ ਤੁਹਾਨੂੰ ਆਹ ਸੀਨ ਚੱਲਦਾ ਪਿਆ ਵਾ ਤੁਸੀਂ ਪਾਸਪੋਰਟ ਤੇ ਮਿਸਿਸ ਐਂਡ ਮਿਸਿਸ ਕਿਉਂ ਨਹੀਂ ਕਰਵਾਉਂਦੇ ਕੁੜੀਆਂ ਦੇ?
ਟਰਸਟ
ਟਰਸਟ ਫਿਰ ਹੁਣ ਕੁੜੀ ਦਾ ਟਰਸਟ ਹੋ ਗਿਆ।
ਇਹਦਾ ਬਾਈ ਜਿਹੜੀ ਚੀਜ਼ ਕਿਸਮਤ 'ਚ ਲਿਖੀ ਹੁਣ ਹੋਣੀ ਹੋਣੀ ਆ ਬਾਕੀ।
ਏਅਰਪੋਰਟ ਤੇ ਜਾਂਦੇ ਸਾਰੀ ਕਹਿੰਦੇ ਚੂੜਾ ਲਾਇਆ।
ਚੂੜਾ ਨਾਲ ਡਸਟਬਿਨ
ਨਾ ਨਾ ਕਹਿੰਦੇ ਉੱਥੇ ਜਦ ਕੁੜੀ ਗਈ ਨਾ ਉੱਥੇ ਪੁੱਛਦੇ ਯਾਰ ਸਟੱਡੀ ਪਰਮਿਟ ਲੈਣਾ ਹੁੰਦਾ ਨਾ ਉਹਦੇ ਆਪਸ਼ਨ ਹੁੰਦੀ ਆ ਕਿ ਮੈਰਿਡ ਅਨਮੈਰਿਡ ਕੁੜੀ ਨੇ ਉੱਥੇ ਅਨਮੈਰਿਡ ਸ਼ੋ ਕੀਤਾ।
ਹਾਂ। ਟਿਕ ਕਰਤਾ ਤੇ ਆਪਣੇ ਦੋਸਤਾਂ ਸਹੇਲੀਆਂ ਕੋਲੇ ਵੀ ਇਹੀ ਦੱਸਿਆ ਕੁੜੀ ਨੇ ਉੱਥੇ ਜਿਹੜੇ ਸਹੇਲੀਆਂ ਬਣੀਆਂ ਨੇ ਕਿ ਮੈਂ ਤਾਂ ਸਿੰਗਲ ਆ।
Unmarried। ਹਾਂ
ਕੁੜੀ ਨੇ ਇਹੀ ਦੱਸਿਆ ਸਰ ਆਪਾਂ ਹੁਣ ਬਾਈ ਦੀ ਦੇਖ ਲਈਏ।
ਬਾਈ ਉੱਥੇ ਨਹੀਂ ਨਹੀਂ ਇੱਕ ਮਿੰਟ ਗੱਲ ਸੁਣ ਉੱਥੇ ਬੰਦੇ ਨੇ ਵੀ ਦੱਸਿਆ ਸੀ ਕਿਸੇ ਖਾਸ ਆਪਣੇ ਮ- ਮਿੱਤਰ ਨੇ।
ਬਾਈ ਦੀ ਹੱਡ ਬੀਤੀ ਸੁਣਦੇ ਆ ਖੜ ਜਾਓ।
ਉਹ ਕਹਿੰਦਾ ਜੇ ਉੱਥੇ ਡਸਟਬਿਨ ਲੱਗੇ ਨੇ ਉੱਥੇ ਸਾਲਾ ਕੋਈ ਚੂੜਾ ਪਿਆ ਹੁੰਦਾ।
ਆਹੋ ਆਹ ਗੱਲ ਬਹੁਤ ਚੱਲਦੀ ਆ।
ਉਹਦਾ ਪਤਾ ਉਹਦਾ ਸਾਰੇ
ਇਹ ਡਸਟਬਿਨ ਚ ਕੂੜਾ ਘੱਟ ਹੁੰਦਾ ਵਾ ਕੂੜਾ ਜ਼ਿਆਦਾ ਹੁੰਦਾ ਵਾ।
Airport
ਕਹਿੰਦਾ ਪਿੱਛੇ ਖੜਾ ਕਹਿੰਦਾ ਏਅਰਪੋਰਟ ਦੇ ਕਹਿੰਦਾ ਡਸਟਬਿਨ 'ਚ ਕਹਿੰਦਾ ਚੂੜੇ ਮਿਲਦੇ।
ਆਹੋ ਆਹੋ, ਗਾਣਾ ਆਇਆ ਸੀਗਾ।
ਏਅਰਪੋਰਟ ਤੇ ਉਤਰਦੇ ਹੀ ਨਾਲੇ ਚੂੜਾ ਠਾ।
ਚਲੋ ਆਪਾਂ ਇਸ ਭਰਾ ਦੀ ਸੁਣ ਲਈਏ ਯਾਰ ਹੁਣ ਕੀ ਬੀਤਿਆ ਕੀ ਮੜਾ ਅੱਗੇ ਲਿਆਓ।
ਕੁੜੀ ਕਹਿ ਰਹੀ ਹੈ ਕਿ ਮੈਂ ਪਹਿਲੇ ਦਿਨ ਹੀ ਇਸ ਨੂੰ ਕਹਿਤਾ ਸੀ ਮੈਨੂੰ ਹੱਥ ਨਾ ਲਾਵੇ।
ਹਾਂਜੀ।
ਮੈਨੂੰ ਪਹਿਲੇ ਦਿਨ ਤੋਂ ਨਹੀਂ ਇਹ ਪਸੰਦ ਸੀ।
ਹਾਂਜੀ।
ਕਿਸੇ ਵੀ ਫੋਟੋ 'ਚ ਵੇਖ ਲਈ ਠੀਕ ਆ ਉਹ 'ਚ ਮੇਰਾ ਹੱਥ ਕਦੇ ਵੀ ਤੇਰੇ ਹੱਥ ਨਾਲ ਨਹੀਂ ਫੜਿਆ ਵਾ ਤੂੰ ਮੇਰਾ ਹੱਥ ਫੜਿਆ ਹੋਇਆ। ਇਹ ਮੇਰੀ ਪਸੰਦ ਨਾ ਜੇ ਹੁੰਦਾ ਮੈਂ ਕਦੇ ਇਹੋ ਜਿਹਾ ਮੁੰਡਾ ਪਸੰਦ ਵੀ ਨਾ ਕਰਦੀ।
ਇਸ ਭੈਣ ਨੂੰ ਮੈਂ ਕਹਿਣਾ ਚਾਹੁੰਦਾ ਪਹਿਲੀ ਗੱਲ ਤਾਂ ਮੈਨੂੰ ਪਸੰਦ ਨਹੀਂ ਸੀ ਜਾਂ ਸੋਹਣਾ ਨਹੀਂ ਸੀ ਜੋ ਵੀ ਆ। ਉਹ ਕਹਿੰਦੇ ਨਹੀਂ ਸਿਆਣੇ ਮੁੰਡੇ ਵੀ ਬੰਦੇ ਕਹਿੰਦੇ ਨੇ ਕਹਿੰਦਾ ਅੱਜ ਦਾ ਅਖਬਾਰ ਕੱਲ ਰੱਦੀ ਆ। ਤੁਸੀਂ ਸੋਹਣੀਆਂ ਸੋਹਣੀਆਂ ਸ਼ਕਲਾਂ ਤੇ ਨਾ ਜਾਇਆ ਕਰੋ ਬੰਦੇ ਦਾ ਨੇਚਰ ਦੇਖਿਆ ਕਰੋ ਕੀ ਹੈ ਕੀ ਨਹੀਂ ਠੀਕ ਨਾ ਬਸ।
ਯਾਰ ਕਿੰਨਾ ਸਾਧ ਬੰਦਾ ਵਾ
ਉਹ ਮੁੰਡਾ ਦਾ ਭੋਲਾ ਹੀ ਬਹੁਤ ਆ। ਤੇ ਰਹੀ ਗੱਲ ਕੁੜੀ ਦੀ ਕਿ ਮੈਂ ਤਾਂ ਹੱਥ ਨਹੀਂ ਫੜਿਆ ਸੀ ਐ ਨਹੀਂ ਉਹ ਨਹੀਂ। ਮੈਂ ਪੁੱਛਣਾ ਚਾਹੁੰਦਾ ਕੁੜੀ ਨੂੰ ਫਿਰ ਤੂੰ ਉਹਦਾ ਲਾਇਆ ਵਿਚਾਰੇ ਦਾ।
ਹਾਂ।
ਤੂੰ ਉਹਦਾ ਹੱਥ ਨਹੀਂ ਫੜਨਾ ਵਿਆਹ ਨਹੀਂ ਕਰਾਉਣਾ ਸੀ ਤੈਂ।
ਬਿਲਕੁਲ ਬਾਈ।
ਉਹਦਾ ਪੈਸੇ ਖਰਚਾ ਕੇ ਉਹਦੀ ਫੀਸਾਂ ਭਰਾ ਕੇ ਉਹ ਐ ਮਰਨ ਲਈ ਛੱਡਤਾ।
45 Lakh ਕਰਜ਼ੇ ਥੱਲੇ ਆ ਗਿਆ।
45 Lakh ਬਹੁਤ ਹੁੰਦਾ ਬਾਬਾ।
ਬਹੁਤ ਜ਼ਿਆਦਾ ਹੁੰਦਾ।
ਅੱਧਾ ਕਰੋੜ ਹੋ ਗਿਆ।
ਮੂੰਹ ਭਰਦਾ ਕਹਿਣ ਲੱਗਿਆ 45 Lakh.
ਐਸੇ ਚੰਗਾ ਬਿਜ਼ਨਸ ਖੜਾ ਹੋ ਜਾਂਦਾ ਵਾ 45 50 Lakh 30 Lakh ਦੀ ਹੋ ਜਾਂਦਾ
45 Lakh ਬਣਾ ਕਰਜ਼ਾ ਲਾ ਕੇ ਕਰੋੜਾ ਗੇਮ ਹੁਣ ਘੱਟੋ ਘੱਟ 55 60 Lakh ਤੱਕ ਚਲੇ ਜਾਣੀ ਆ ਬੰਦੇ ਦੀ।
ਉਹੀ ਤਾਂ ਕਹਿ ਰਿਹਾ ਤੈਨੂੰ ਭੈਣ ਮੇਰੀ ਮੁੰਡਾ ਨਹੀਂ ਪਸੰਦ ਸੀਗਾ ਹੱਥ ਤੂੰ ਤੇ ਤੇਰਾ ਸਟੈਂਡ ਤਾਂ ਹੈ ਹੀ ਨਹੀਂ ਸੀ ਤੂੰ ਕਹਿਣੀ ਚਾਹੁੰਦਾ ਫਿਰ ਵਿਆਹ ਕਿਉਂ ਕਰਾਇਆ?
ਉਹ ਬੌਸ ਕਿਹੜਾ ਕਿਸੇ ਕੋਲ ਯਾਰ ਘਰੇ 45 Lakh ਪਿਆ ਹੀ ਹੁੰਦਾ ਅਗਲੇ ਨੇ ਲੋਨ ਲਿਆ ਵਿਆਜ ਪੈਂਦਾ।
ਲੋਨ ਕਰਜ਼ਾ ਚੱਕਦਾ ਵਾ ਅਗਲਾ।
ਚਾਰ ਕਿੱਲੇ ਜ਼ਮੀਨ ਦੀ ਸਾਰੀ ਠੇਕੇ ਦੇ ਕੇ ਲੋਨ ਚੱਕ ਲਿਆ ਉਹ ਤੇ ਜ਼ਮੀਨ ਤੇ।
ਅੱਗੇ ਦੇਖਦੇ ਆ।
ਵੀ ਮੈਂ ਹਜੇ ਠੀਕ ਨਹੀਂ ਹਜੇ ਕੰਫਰਟੇਬਲ ਫੀਲ ਨਹੀਂ ਕਰਦੀ ਹਜੇ। ਉਹ ਜਦੋਂ ਚੇਤੇ ਕਰ ਲੈਂਦੇ ਜੀ।
ਜ਼ਮੀਨ ਮੇਰੀ ਸਾਰੀ ਗਹਿਣੇ ਆ, ਚਾਰ ਕਿੱਲੇ ਜ਼ਮੀਨ ਆ, ਕੋਈ ਜ਼ਿਆਦਾ ਮੈਂ ਤਕੜਾ ਬੰਦਾ ਤਾਂ ਹੈ ਨਹੀਂ ਜੀ। ਮਾਂ ਦਾ ਸੋਨਾ ਸੀਗਾ ਉਹ ਵੀ ਵੇਚਤਾ ਜੀ। ਬੈਂਕਾਂ ਦੇ ਉੱਤੋਂ ਮੇਰੀਆਂ ਲਿਮਟਾਂ ਚੱਲੀ ਜਾਂਦੀਆਂ, ਮੇਰੇ ਕੋਲੇ ਤਾਂ ਹੁਣ ਜੀ ਵਿਆਜ ਭਰਨ ਨੂੰ ਵੀ ਪੈਸੇ ਹੈ ਨਹੀਂ। ਮੈਂ ਜੀ 2 ਮਹੀਨੇ ਤੱਕ ਕਮਰੇ ਚੋਂ ਬਾਹਰ ਨਹੀਂ ਨਿਕਲਿਆ, ਡਿਪਰੈਸ਼ਨ ਦੀਆਂ ਗੋਲੀਆਂ ਵੀ ਖਾਧੀਆਂ, ਇੱਕ ਦੋ ਵਾਰੀ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ, ਘਰਦਿਆਂ ਨੇ ਬਚਾਇਆ।
ਤੇ ਉਹੀ ਗੱਲ ਆ ਗਈ ਸੁਸਾਈਡ ਵਾਲੀ ਡਿਪਰੈਸ਼ਨ ਡਿਪਰੈਸ਼ਨ ਤਾਂ ਸਾਲਾ ਇੰਨਾ ਵੱਧ ਗਿਆ ਪੰਜਾਬ 'ਚ, ਮੈਂ ਹੱਦ ਹੈਰਾਨ ਹੋ ਗਿਆ। ਕੁਝ ਵੀ ਸਾਲਾ ਕੋਈ ਦਿਲ ਟੁੱਟੇ ਡਿਪਰੈਸ਼ਨ ਦੀ ਗੋਲੀਆਂ ਚੱਲ ਪੈਂਦੀਆਂ ਨੇ। ਹੁਣ ਆਹ ਕੁੜੀ ਧੋਖਾ ਦੇ ਗਈ ਬਾਈ ਸੁਸਾਈਡ ਯਾਰ ਤੂੰ ਸੁਸਾਈਡ ਕਿਉਂ ਕਰਨੀ ਹੈ ਵੀਰ? ਜ਼ਿੰਦਗੀ ਥੋੜੀ ਖਤਮ ਹੋ ਗਈ ਆ।
ਕਹਿੰਦੇ ਪੰਜਾਬ ਦੇ ਵਿੱਚ 1000 ਬੰਦੇ ਪਿੱਛੇ 800 ਬੰਦਾ ਡਿਪਰੈਸ਼ਨ ਦਾ ਸ਼ਿਕਾਰ ਅੱਜ ਦੇ ਟਾਈਮ ਤੇ।
ਪੰਗਾ ਹੀ ਇਸ ਗੱਲ ਦਾ ਵਾ ਕਿ ਜੋ ਕੁੜੀ ਆਪਾਂ ਨੂੰ ਬਾਹਰ ਬੁਲਾਉਣਾ ਛੱਡਦਾ ਕੁੜੀ ਨੇ ਮੰਨ ਲਿਆ ਫਿਰ ਬੰਦੇ ਮੌਤ ਨੂੰ ਹੀ ਗੱਲ ਆਉਣ ਉਹ ਜ਼ਿੰਦਗੀ ਥੋੜੀ ਖਤਮ ਹੋ ਗਈ।
ਯਾਰ ਮੈਂ ਤਾਂ ਇੱਕ ਗੱਲ ਕਹਿਣਾ।
ਜ਼ਰੂਰ ਤਾਨੇ ਤਾਨੇ ਜ਼ਰੂਰ ਮਿਲਦੇ ਨੇ। ਬੰਦੇ ਚੱਲ ਸਾਡੇ ਵਰਗੇ ਹੀ ਹੁੰਦੇ ਨੇ ਵੀ ਤਾਨੇ ਮਾਰਨ ਵਾਲੇ ਵੀ ਕਿ ਬੁਲਾ ਬੁਲਾਇਆ ਨੀ ਤੈਨੂੰ ਤੈਨੂੰ ਬੁਲਾਇਆ ਨੀ ਬਾਹਰ। ਉਹਨੇ ਸੁਣ ਲਓ ਬਾਈ ਕੋਈ ਚੱਕਰ ਨਹੀਂਗਾ ਥੋੜਾ ਸਟਰੋਂਗ ਬਣੋ। ਆੜੇ ਮਾਂ ਮਾਂ ਬਾਪ ਦਾ ਸੋਚੋ ਯਾਰ ਕੀ ਆ ਮਾਂ ਬਾਪ ਤੋਂ ਉੱਤੇ ਉੱਤੇ ਵੀ ਕੁਛ ਹੈਗਾ ਵਾ। ਉਹ ਕੁੜੀ ਪਿੱਛੇ ਲੱਗੇ ਮਰ ਜਾਓ ਚਲੋ ਜੀ ਹਾਂ ਹਾਂ ਵਾਹ ਵਾਹ ਹੋ ਗਈ ਤੁਹਾਨੂੰ। ਜਦ ਤੁਸੀਂ ਮਰ ਗਏ ਤੁਹਾਨੂੰ ਤਾਂ ਹੀ ਜੁੱਤੀਆਂ ਹੀ ਮਾਰਨੀ ਲੋਕਾਂ ਨੇ ਕਿ ਸਾਲਾ ਕੁੜੀ ਪਿੱਛੇ ਮਰ ਗਿਆ।
ਉਹ ਬਾਈ ਇੱਕ ਤਾਂ ਐ ਹੁੰਦਾ ਹੁਣ ਅਗਲੇ ਦਾ ਸਾਰਾ ਤਾਂ ਪੈਸਾ ਨਿਕਲ ਗਿਆ ਉੱਜੜ ਗਿਆ।
ਮੈਂ ਤਾਂ ਉਹ ਗੱਲ ਥੋੜੀ ਚੰਗੀ ਤਰ੍ਹਾਂ ਮੰਨਦਾ।
ਉਹ ਇੱਕ
ਯਾਰ ਮੈਂ ਤਾਂ ਇੱਕ ਗੱਲ ਕਹਿਣਾ ਕੁੜੀ ਨੂੰ ਤੂੰ ਰਹਿਣਾ ਨਹੀਂ ਨਾਲ ਰਹਿਣਾ ਨਾ ਰਹਿ ਭਾਈ।
ਹਾਂ।
ਤੂੰ ਇੱਕ ਵਾਰ ਮੁੰਡੇ ਦੇ CANADA 'ਚ ਪੈਰ ਪਵਾ ਦੇ ਗੱਲ ਖਤਮ।
ਆ।
ਪੈਰ ਵੀ ਨਾ ਪਵਾਵੇ ਪੈਸੇ ਵਾਪਸ ਕਰ ਦੇਵੇ ਗੱਲ ਖਤਮ ਆ।
ਜਾਂ ਪੈਸੇ ਵਾਪਸ ਕਰ ਹਾਂ ਜਾਂ ਜਾਂ ਤਾਂ ਐ ਹੁੰਦਾ ਨਾ ਕਈ ਵਾਰ ਵੀਜ਼ਾ ਨਹੀਂ ਲੱਗਦਾ ਹੁੰਦਾ।
ਹਾਂ ਜਾਂ CANADA 'ਚ ਪੈਰ ਪਵਾ ਦੇ।
ਤੂੰ ਦੋ ਤਿੰਨ ਵਾਰ ਟਰਾਈ ਤਾਂ ਕਰਾ ਲੋਕਾਂ ਨੂੰ ਦੱਸਣ ਦੱਸਣ ਲਈ ਤਾਂ ਹੋਵੇ ਕਿ ਮੈਂ ਇਹਦਾ ਟਰਾਈ ਕੀਤਾ ਦੋ ਤਿੰਨ ਵਾਰ ਨਹੀਂ ਲੱਗਿਆ। ਨੋ ਇਹਦੀ ਕਿਸਮਤ ਸੀਗੀ ਉਹ। ਤੂੰ ਤਾਂ ਟਰਾਈ ਵੀ ਨਹੀਂ ਸਿੱਧਾ ਫੋਨ ਤੇ ਕਹਿ ਰਹੀ ਹੈ ਸਾਨੂੰ ਤਾਂ ਮੁੰਡਾ ਪਸੰਦ ਨਹੀਂ ਸੀ। ਉਹਦਾ ਉਹਦਾ ਸੋਹਣਾ ਨਹੀਂਗਾ ਮੁੰਡਾ ਕ- ਕੀ ਆ
ਉਹ ਕਹਿੰਦੇ ਮੁੰਡਾ ਪਸੰਦ ਨਹੀਂ 45 Lakh ਕਿਉਂ ਲਵਾਇਆ ਫਿਰ ਜੇ ਪਸੰਦ ਹੀ ਨਹੀਂ।
ਸਹੀ ਗੱਲ ਆ।
ਪਸੰਦ ਵਾਲੇ ਤਾਂ ਲਵਾਉਂਦੇ 45 Lakh ਰੁਪਏ ਯਾਰ ਤੁਸੀਂ ਕਮਾਲ ਆ ਯਾਰ ਮੈਂ ਹਰਾ ਭੈਣ ਮੈਂ ਤੇਰੇ ਤੇ ਹੈਰਾਨ ਆ। ਅੱਧ
ਉਹ ਵਿਚਾਰਾ ਮੁੰਡਾ ਹੀ ਦੇ ਤੇ ਮੁੰਡਾ ਹੀ ਮਾਤੜ ਸੀਗਾ ਬਾਬੇ
ਬਾਅਦ ਦੇ ਸ਼ਕਲ ਦੇਖੋ ਬਾਈ ਸ਼ਕਲ ਤੋਂ ਪਤਾ ਲੱਗ ਜਾਂਦਾ।
ਵਿਚਾਰਾ ਰੋਈ ਜਾਂਦਾ ਸੀ ਮੈਂ ਨਾ ਮੈਨੂੰ ਦੇਖ ਕੇ ਬੜਾ ਤਰਸ ਆਇਆ ਸੌਂ
ਕਹਿੰਦੀ ਮੈਨੂੰ ਤਾਂ ਪਹਿਲੇ ਦਿਨੋਂ ਨਹੀਂ ਸੋਹਣਾ ਲੱਗਦਾ ਸੀ।
ਮੇਰੀ ਮੈਨੂੰ ਨਹੀਂ ਚੰਗਾ ਲੱਗਿਆ। ਮੇਰੀ ਪਸੰਦ ਨਾ ਜੇ ਹੁੰਦਾ ਮੈਂ ਕਦੇ ਇਹੋ ਜਿਹਾ ਮੁੰਡਾ ਪਸੰਦ ਵੀ ਨਾ ਕਰਦੀ।
ਮੈਂ ਤਾਂ ਇਹਨੇ ਮੈਨੂੰ ਸਿੱਧਾ ਹੀ ਜਵਾਬ ਦੇ ਦਿੱਤਾ ਵੀ ਮੈਂ ਨਹੀਂ ਤੇਰੇ ਨਾਲ ਰਹਿਣਾ, ਵੀ ਨਾ ਮੈਨੂੰ ਪਸੰਦ ਆ ਪਹਿਲੇ ਦਿਨੋਂ, ਨਾ ਮੈਂ ਤੈਨੂੰ ਸੱਦਣਾ। ਜਦੋਂ ਫੀਸਾਂ ਮੰਗਾਉਣੀਆਂ ਹੁੰਦੀਆਂ ਸੀਗੀਆਂ, ਪੈਸੇ ਮੰਗਾਉਣੇ ਸੀ, ਉਦੋਂ ਪੂਰੀ ਖੁਸ਼ ਹੁੰਦੀ ਸੀ, ਵਧੀਆ ਵਧੀਆ ਗੱਲ ਕਰਦੀ ਸੀ ਉਦੋਂ। ਫੀਸਾਂ ਫੂਸਾਂ ਸਾਰੀਆਂ ਭਰਾ ਲਈਆਂ, ਫੇਰ ਇਹਨੂੰ ਪਤਾ ਸੀ ਵੀ ਹੁਣ ਇਹਨੇ ਬਾਹਰ ਆਊਗਾ, ਵੀ ਹੁਣ ਜਵਾਬ ਹੀ ਦੇ ਦਈਏ।
ਲੈ ਉਹੀ ਗੱਲ ਹੋ ਗਈ ਕਿ ਫੀਸਾਂ ਭਰਾ ਲਈਆਂ ਬਾਅਦ ਚ।
ਕਹਿੰਦੇ ਜਦੋਂ ਫੀਸਾਂ ਭਰਾਉਣੀਆਂ ਤਾਂ ਮੂੰਹ ਦੀ ਮਿੱਠੀ ਬਣਦੀ ਰਹੀ ਆ। ਮੂੰਹ ਦਾ ਮਿੱਠਾ ਬਣਦਾ ਬੰਦਾ ਠੱਗਦਾ ਨਾ ਉਹ ਸੱਟ ਸਾਲੀ ਬੜੀ ਡੂੰਘੀ ਮਾਰਦਾ ਬੰਦਾ ਉਹ। ਬਾਈ ਨੂੰ ਕਹਿੰਦਾ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਕਹਿੰਦਾ ਫੀਸਾਂ ਭਰਾਉਣੀਆਂ ਹੁੰਦੀ ਸੀ ਨਾ ਮੇਰੀ ਮੰਮੀ ਇੰਨੇ ਪਿਆਰ ਨਾਲ ਗੱਲ ਕਰਦੀ ਸੀ ਮੇਰੇ ਡੈਡੀ ਨਾਲ ਇੰਨੇ ਪਿਆਰ ਨਾਲ ਗੱਲ ਕਰਦੀ ਸੀ ਨਾ।
ਉਹਨੂੰ ਪਤਾ ਨੀ ਯਾਰ। ਹਾਂ।
ਕਹਿੰਦਾ ਬਸ ਕਹਿੰਦਾ ਪਿਛਲੇ ਲੜਾਈਆਂ ਮੈਂ ਸਾਰੀਆਂ ਹੀ ਭੁੱਲ ਜਾਂਦਾ ਸੀਗਾ।
ਤੇ ਤੂੰ ਬਾਈ ਯਾਰ ਤੂੰ ਥੋੜਾ ਜਿਹਾ ਚੁਸਤ ਰਹਿਣਾ ਸੀਗਾ। ਜਦ ਤੈਨੂੰ ਪਤਾ ਤੇਰੇ ਨਾਲ ਗੱਲ ਨਹੀਂ ਕਰਦੀ ਪਈ ਤੇਰੇ ਨਾਲ।
ਨਾ ਤੇਰੀ ਕੋਈ ਫੋਟੋ ਸਟੋਰੀ ਲਾਉਂਦੀ ਪਈ ਆ ਆਪਣੇ ਇੰਸਟਾ ਤੇ ਫੇਸਬੁੱਕ ਤੇ ਜਿੱਥੇ ਮਰਜ਼ੀ ਇੱਥੇ ਅਕਾਊਂਟ ਆ ਤੇ ਨਾ ਕੋਈ ਫੋਟੋ ਲਾ ਰਿਹਾ ਨਾ ਕੋਈ ਮੈਸੇਜ ਨਾ ਕੋਈ ਹੋਰ। ਜਦੋਂ ਫੀਸ ਭਰਨੀ ਹੁੰਦਾ ਉਦੋਂ ਮੂੰਹ ਤੇ ਮਿੱਠੇ ਬਣ ਜਾਣਾ। ਫਿਰ ਤੂੰ ਉੱਥੇ ਹੀ ਸਮਝ ਜਾ ਬਾਈ ਕਿ ਤੇਰੇ ਨਾਲ 420 ਕਰ
ਬਾਈ ਨੇ ਇੱਕ ਗੱਲ ਹੋਰ ਕਹੀ ਆ ਬਾਈ ਕਹਿੰਦਾ ਜਦੋਂ ਮੇਰੀ ਇੰਟਰਵਿਊ 'ਚ ਵਾਇਰਲ ਹੋਈਆਂ ਫੋਟੋਆਂ ਕਹਿੰਦਾ ਉਦੋਂ ਮੈਨੂੰ ਨਾਲ ਦੀਆਂ ਕੁੜੀ ਦੇ ਉੱਥੇ ਜਿਹੜੀ ਰਹਿੰਦੀਆਂ ਸੀ ਮੁੰਡੇ ਰਹਿੰਦੇ ਸੀ ਕਾਲਜ ਪੜ੍ਹਦੀ ਉਹਨਾਂ ਦੇ ਮੈਨੂੰ ਮੈਸੇਜ ਆਏ ਨੇ ਕਿ ਬਾਈ ਸਾਨੂੰ ਤਾਂ ਪਤਾ ਨਹੀਂ ਸੀ ਤੇਰੀ ਘਰ ਵਾਲੀ ਵਿਆਹੀ ਹੋਈ ਆ।
ਹਾਂ। ਆਹੋ
ਸਾਨੂੰ ਤਾਂ ਇਹੀ ਸ਼ੋਅ ਕਰਦੀ ਕਿ ਮੈਂ ਅਨਮੈਰਿਡ ਆ।
ਨਹੀਂ ਬਾਈ ਇੱਕ ਮੇਨ ਗੱਲ ਆ ਨਾ ਆਪਣੇ ਪੰਜਾਬੀ ਵੀ ਨਾ ਬਹੁਤ ਸਹਾਰਾ ਦਿੰਦੇ ਨੇ ਉੱਧਰ ਕੁੜੀ ਗਈ ਨੂੰ। ਠੀਕ ਹੈ ਨਾ ਜਾਂਦੇ ਨੇ ਉਹਨੂੰ ਐਂ ਕਰਦੇ ਨੇ ਤੁਸੀਂ ਯਾਰ ਜੇ ਕੋਈ ਵਿਆਹੀ ਹੋਈ ਆ ਉਹਨੂੰ ਮਤਲਬ ਏਕਣ ਤਾਂ ਨਾ ਕਰੋ ਉਹਨੇ ਪਿੱਛੋਂ
ਮੈਨੂੰ ਪਤਾ ਹੀ ਨਹੀਂ ਆ ਉਧਰ ਪਤਾ ਹੀ ਨਹੀਂ ਕਿਸੇ ਨੂੰ ਵਿਆਹੀ ਹੋਈ ਆ।
ਦੱਸਿਆ ਨੀ ਕਹਿੰਦੇ ਹੁਣ ਕੁੜੀ ਘਰੋਂ ਬਾਹਰ ਜਾਂਦੀ ਹੈ ਨਿਕਲਦੀ ਆ ਨਾ 2 ਮਹੀਨਾ ਹੋ ਗਿਆ ਮੁੱਦਾ ਚੱਲਦੇ ਨੂੰ ਚਲ ਥੋੜਾ ਹਾਈਲਾਈਟ ਹੋਣਾ ਜਦ ਤੇ ਗੱਲ ਵਾਇਰਲ ਹੋਈ ਆ 15 ਦਿਨ ਹੋ ਗਏ। ਕਹਿੰਦੇ ਕੁੜੀ ਮੂੰਹ ਦੇ ਉੱਪਰ ਮਾਸਕ ਲਾ ਕੇ ਘਰੋਂ ਬਾਹਰ ਜਾਂਦੀ ਆ।
ਹੂੰ ਹੂੰ।
ਮਾਸਕ ਲਾ ਕੇ ਪ੍ਰੋਪਰ ਮੂੰਹ ਲਪੇਟ ਕੇ ਘਰੋਂ ਬਾਹਰ ਜਾਂਦੀ ਕਿ ਮੈਨੂੰ ਪਛਾਣ ਨਾ ਲਵੇ।
ਗੱਲ ਇਹ ਆ ਯਾਰ ਮੈਂ ਤਾਂ ਜਿਹੜੀ ਗੱਲ ਸਾ- ਅ, ਸਪਸ਼ਟ ਉਹੀ ਕਹੂੰਗਾ ਕਿ ਕੁੜੀ ਜੇ ਤੂੰ ਕੁੜੀ ਇਹ ਛੱਡਣਾ ਹੀ ਸੀਗਾ ਇਹਨੂੰ ਬੁਲਾ ਕੇ ਔਰ ਛੱਡ ਦੇ
ਹਾਂ। ਆਪਣਾ ਸਾਰਾ ਕੁਝ ਖਤਮ ਕਰ ਦਿੰਦੀ ਮੁੰਡੇ ਦੇ ਮੁੰਡੇ ਦੇ ਪੈਰ ਪਵਾਉਂਦੀ ਇੱਕ ਵਾਰ।
ਜਾਂ ਫਿਰ ਉਹਨੂੰ ਪੈਸੇ ਮੋੜ ਦਿੰਦੇ ਵਾਪਸ ਕਰ ਦੋ ਯਾਰ।
ਹਾਂ ਜਾਂ 45 Lakh ਰੁਪਏ ਵਾਪਸ ਕਰ ਗੱਲਾਂ ਦੋ ਹੀ
ਐ ਨਾ ਕਰੋ ਯਾਰ ਕਿ ਕਿਸੇ ਦਾ ਹੁਣ ਉਹ ਵਿਚਾਰਾ ਭਗਤ ਹੀ ਆ ਯਾਰ ਵੀਰ ਤੇ ਇਹਦਾ ਤੁਸੀਂ 400 ਵੀ ਕਰ ਗਏ ਯਾਰ। ਹੁਣ ਨਾ ਇਹਦੇ ਘਰ ਦੇ ਕੁੜੀ ਦੇ ਘਰ ਦੇ ਨਹੀਂ ਹੱਥ ਤੋਂ ਕੁੜੀ ਦੇ ਘਰਦਿਆਂ ਕੋਲ ਇੱਕ ਗੱਲ ਹੁੰਦੀ ਹੈ ਕਹਿਣ ਨੂੰ ਕਿ ਸਾਡੇ ਤਾਂ ਹੱਥੋਂ ਬਾਹਰ ਹੋ ਗਈ।
ਉਹ ਇਹ ਹੁਣ ਇੱਕ ਬੰਦਾ ਕਹਿੰਦੇ ਨਾ ਲੈ ਦੱਸ।
ਬਸ ਇੰਨੀ ਗੱਲ ਉਸ ਤੋਂ ਬਾਅਦ ਉਹ ਕਰ ਨਹੀਂ
ਉਹ ਵਿੱਚੇ ਹੁੰਦੇ ਨੇ ਯਾਰ ਭੁਗਤ ਵਿੱਚੇ ਹੁੰਦੀ ਆ ਘਰਦਿਆਂ ਦੇ ਵੀ ਉਹਨਾਂ ਨੂੰ ਪਤਾ ਨਹੀਂ ਸਾਡੀ ਕੁੜੀ ਕੀ ਕਰਦੀ ਹੈ ਕੀ ਨਹੀਂ ਕਰਦੀ ਬਈ।
ਉਹ ਯਾਰ
ਚੱਲ ਅੱਗੇ ਦੇਖਦੇ ਆ।
ਇਹ ਜਿਹੜਾ ਵਿਆਹ ਹੋਇਆ ਜੀ ਕੋਈ ਕੰਟਰੈਕਟ ਮੈਰਿਜ ਨਹੀਂ ਸੀ ਵੀ ਬਾਹਰ ਜਾ ਕੇ ਵੀ ਬਾਹਰ ਹੀ ਸੱਦਣਾ ਇਕੱਲਾ ਵੀ ਬਾਹਰ ਜਾ ਕੇ ਤਲਾਕ ਲੈ ਲਾਂਗੇ। ਇਹ ਜੈਨੂਅਨ ਮੈਰਿਜ ਸੀਗੀ ਪੱਕਾ ਵਿਆਹ ਹੋਇਆ ਸੀਗਾ ਜੀ।
ਕਿ ਉਹ ਕਹਿ ਰਹੀ ਹੈ ਕਿ ਤੇਰੇ 'ਚ ਨੁਕਸ ਹੀ ਨੁਕਸ ਹੈ।
ਹਾਂਜੀ ਮੈਂ ਉਹਨੂੰ ਬ- ਪੁੱਛ ਰਿਹਾ ਵੀ ਤੁਸੀਂ ਦੱਸੋ ਕੀ ਨੁਕਸ ਆ ਮੈਂ ਤਾਂ
ਮੈਂ ਤਾਂ ਕਹਿੰਦੀ ਵੀ ਮਾਂ ਪਿਓ 'ਚ ਤਾਂ ਜਮਾਂ ਬਾਕੀ ਟੱਬਰ 'ਚ ਕਿਸੇ 'ਚ ਨਹੀਂ ਹੈ ਇਕੱਲੇ ਮੁੰਡੇ 'ਚ ਆ।
ਮੁੰਡੇ ਦੇ ਨੁਕਸ ਦਾ ਦੱਸਦੇ ਕੀ ਆ?
CANADA ਜਾ ਕੇ ਇਸਨੇ ਕਿਹਾ ਕਿ ਮੈਂ ਸਿੰਗਲ ਹਾਂ। ਏਅਰਪੋਰਟ ਤੇ ਉਤਰਦੇ ਕਿਹਾ
ਏਅਰਪੋਰਟ ਤੇ ਜਦੋਂ ਉਤਰੀ ਆ ਜੀ ਉੱਥੇ ਉਹ ਪੁੱਛਦੇ ਆ ਜਦੋਂ ਸਟੱਡੀ ਪਰਮਿਟ ਦਿੰਦੇ ਆ ਉੱਥੇ ਹੁਣ ਚੈੱਕ ਕਰਵਾਇਆ ਉੱਥੇ ਇਹਨੇ ਸਿੰਗਲ ਸ਼ੋਅ ਕੀਤਾ ਜੀ।
ਕੁੜੀ ਬੋਲਦੀ ਪਈ ਹੈ ਕਿ ਮੁੰਡਾ ਮੈਨੂੰ ਪਸੰਦ ਨਹੀਂ ਸੀਗਾ। ਤੇ ਨੁਸਖੇ ਨੁਸ ਕੱਢੀ ਜਾਂਦੇ ਮੁੰਡੇ ਵਿੱਚ। ਨਹੀਂ ਜਦੋਂ ਤੂੰ 45 Lakh ਰੁਪਇਆ ਲਵਾਉਣਾ ਸੀ ਉਹ ਤੋਂ ਉਦੋਂ ਤੈਨੂੰ ਨਾ ਮੁੰਡਾ ਹੀਰੇ ਵਰਗਾ ਲੱਗਦਾ ਹੋਣਾ। ਹਾਂ। ਕਿ ਭੈਣ ਚੋ ਆਹ ਵਾ ਕੀ ਸਰਿਆ ਨੈਕਸਟ ਲੈਵਲ ਹੁਣ ਕਹਿੰਦੇ ਆਪਣਾ ਕੰਮ ਕੀਤਾ।
ਠੀਕ ਆ ਲਾ ਲਈਏ ਬਾਈ ਜੀ।
ਜਿਹੜੀ ਗੱਲ ਹੈ ਸੋ ਹੈ ਆਪਣਾ ਕੰਮ ਨੇ ਕੱਢ ਲਿਆ।
ਆਪਣਾ ਕੰਮ ਕੱਢ ਲਿਆ ਫਿਰ ਚਲੋ ਜੀ।
ਹੁਣ ਹੁਣ ਉਹਨੂੰ ਲੱਗਣ ਲੱਗ ਗਿਆ ਉਹ।
ਹਾਂ ਸਹੀ ਗੱਲ ਆ।
ਜਿਹੜੀ ਗੱਲ ਹੈਗੀ ਆ ਤਾਂ ਹੈਗੀ ਆ ਬਾਈ
ਚਲੋ ਦੇਖ ਲਈਏ।
ਤੇਰਾ ਪਿਓ ਜਿਹੜਾ ਉੱਥੇ ਜਾ ਕੇ ਇਹਦੇ ਕੁੜੀ ਦੇ ਪਿਓ ਦੇ ਪੈਰੀਂ ਪੱਗ ਵੀ ਧਰਦਾ ਸੀਗਾ ਜੀ। ਇੱਥੋਂ ਤੱਕ ਦੇਖੋ ਤੁਸੀਂ ਮੁੰਡੇ ਦਾ ਪਿਓ ਜਿਹਨੇ ਸਾਰਾ ਘਰ ਲਾਤਾ ਵੀ ਚੱਲ ਠੱਗੀ ਤਾਂ ਮਾਰਨੀ ਸੀ ਮਾਰ ਲਈ ਸਾਡੇ ਪੈਸੇ ਹੀ ਦੇ ਦੇ।
CANADA ਜਾ ਕੇ ਕਿੰਨੇ ਮਹੀਨੇ ਬਾਅਦ ਤੁਹਾਨੂੰ ਇਹ ਉਹਨਾਂ ਨੇ ਕਿਹਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ ਮੈਨੂੰ ਤੂੰ ਪਸੰਦ ਨਹੀਂ।
10ਵੇਂ 11ਵੇਂ ਮਹੀਨੇ 'ਚ 10ਵੇਂ 'ਚ ਜਾਣੀ ਜਵਾਬ ਦੇ ਦਿੱਤਾ ਮੇਰਾ ਜੀ ਟੋਟਲ 45 Lakh ਰੁਪਈਆ ਲੱਗ ਗਿਆ। ਟੋਟਲ 35 ਤੋਂ 36 Lakh ਰੁਪਈਆ ਲੱਗ ਗਿਆ। ਅ, ਦੋ ਕਾਲਜਾਂ ਦੀਆਂ ਫੀਸਾਂ ਭਰੀਆਂ ਕੁੜੀ ਦੀਆਂ। ਪੈਸੇ ਵੀ ਬਾਹਰ ਭੇਜੇ ਸ਼ਾਪਿੰਗ ਕਰਾਈ ਮਹਿੰਗੀ ਤੋਂ ਮਹਿੰਗੀ। ਉਹਨੂੰ ਤਾਂ ਮੈਂ ਇਦਾਂ ਵੀ ਪੁੱਛਿਆ ਵੀ ਆਪਣਾ ਮਹਾਰਾਜ ਦੀ ਹਜ਼ੂਰੀ 'ਚ ਵਿਆਹ ਹੋਇਆ ਵੀ ਤੂੰ ਮਹਾਰਾਜ ਨੂੰ ਤਾਂ ਮੰਨ ਦੇਖ ਤੂੰ ਵੀ ਐਡਾ ਵੱਡਾ ਮੇਰੇ ਨਾਲ ਤਾਂ ਧੋਖਾ ਕਰ ਲਿਆ ਤੂੰ ਮਹਾਰਾਜ ਨਾਲ ਵੀ ਕਰੀ ਜਾਂਦੀ ਹੈ ਜਿਹਦੇ ਤੂੰ ਲਾਵਾਂ ਲਈਆਂ ਜਿਹਦੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਬਾਅਦ ਚੋਂ ਕਹਿੰਦੀ ਸੀ ਮੈਂ ਤਾਂ ਮਹਾਰਾਜ ਨੂੰ ਨਹੀਂ ਮੰਨਦੀ।
ਕੁੜੀ ਤੁਹਾਨੂੰ ਸਾਰੇ ਪਾਸਿਓਂ ਬਲੌਕ ਕਰਦੀ ਹੈ।
ਸਾਰੇ ਪਾਸੋਂ ਬਲੌਕ ਕਰਤਾ ਜੀ ਉਹਨੂੰ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਕਰਜ਼ਾ
ਸਭ ਕੋਲ ਉਹਦੇ ਤੇ। ਤੇ ਗੱਲ ਐ ਕਿ ਕੁੜੀ ਕਹਿੰਦਾ ਮੈਂ ਤਾਂ ਕਦੇ ਹੱਥ ਵੀ ਨਹੀਂ ਫੜਿਆ। ਹੁਣ ਆਹ ਜੱਫ- ਐ ਜੱਫੀਆਂ ਪਾ ਕੇ ਤਾਂ ਫੋਟੋਆਂ ਨੇ। ਆਹ ਜੱਫੀਆਂ ਪਾਈਆਂ ਹੋਈਆਂ ਸੀ ਫੋਟੋਆਂ ਦੀਆਂ। ਬਾਕੀ ਕੁੜੀ ਇਹ ਵੀ ਗੱਲ ਕਹਿ ਰਹੀ ਹੈ ਕਿ ਮੈਂ ਗੁਰੂ ਮਹਾਰਾਜ ਨੂੰ ਮੰਨਦੀ ਨਹੀਂ ਲੈ ਯਾਰ। ਉਹਦੇ ਉਹਦੇ ਅੱਗੇ ਬਾਈ ਲਾਵਾਂ ਲੈ ਕੇ ਸਾਰਾ ਕੁਝ ਕਰਕੇ ਯਾਰ ਤੁਸੀਂ ਆਹ ਗੱਲ ਕਹਿੰਦੇ ਚੰਗੇ ਥੋੜ੍ਹੀ ਲੱਗਦੇ ਹੋ ਬਾਈ। ਇਹਦਾ ਬਹੁਤ ਗੱਲ ਬਹੁਤ ਜ਼ਿਆਦਾ ਗਲਤ ਗੱਲ ਆ ਤੁਹਾਡੀ ਜਿਹੜੀ ਆਹ ਗੱਲ ਕੁੜੀ ਨੇ ਬੋਲੀ ਆ ਕਿ ਮੈਂ ਤਾਂ ਗੁਰੂ ਮਹਾਰਾਜ ਨੂੰ ਮੰਨਦੀ ਹੋਣੀ ਲੈ ਯਾਰ
ਇਹ ਗੱਲਾਂ ਗਲਤ ਨੇ, ਬਹੁਤ ਗੱਲਾਂ ਗਲਤ ਨੇ। ਕਹਿੰਦੇ ਜਦੋਂ ਲੋਕੀ ਰੱਬ ਨੂੰ ਟੱਬ ਦੱਸਣ ਲੱਗ ਜਾਣ ਨਾ, ਫਿਰ ਰੱਬ
ਫਿਰ ਆਂਤਾ
ਉਦੋਂ ਗੋਤੇ
ਫਿਰ ਉਹੀ ਟੱਬ 'ਚ ਗੋਤੇ ਲਵਾਉਂਦਾ ਹੁੰਦਾ। ਇਹ ਵੀ ਗੱਲ ਕੁੜੀ ਯਾਦ ਰੱਖੀਂ ਮੇਰੀ।
ਹਾਂ
ਅੰਤ ਹੀ ਹੁੰਦਾ ਫਿਰ ਬ్రో ਅੰਤ ਹੀ
ਹਾਂ
ਮੇਰੀ ਭੈਣ ਤੂੰ ਹੁਣ ਵੀ ਜੇ ਵੀਡੀਓ ਦੇਖਦੀ ਆ ਸਾਡੀ ਭੈਣ ਮੁੰਡੇ ਦੇ ਯਾਰ ਪੈਸੇ ਵਾਪਸ ਕਰਦੇ ਜਾਂ ਸਾਡਾ ਆਹ ਮੁੰਡਾ ਕੀ ਨਾਂ ਬਾਈ ਦਾ ਨਾਂ ਨਹੀਂ ਮੈਨੂੰ ਪਤਾ ਇਹਨੂੰ ਬਾਈ ਨੂੰ ਬੁਲਾ ਲਾ ਜਾ।
ਹਾਂ, ਬਾਹਰ ਸੱਦ ਲਾ, ਗੱਲ ਖਤਮ ਕਰ, ਕਿਉਂਕਿ ਕੱਲ੍ਹ ਨੂੰ ਇਸ ਤੋਂ ਵੱਧ ਬਦਨਾਮੀ ਹੋਊਗੀ ਬਾਈ।
ਹਾਂ ਮੇਰੀ ਭੈਣ ਗੱਲ ਖਤਮ ਆ ਮੇਰੀ ਭੈਣ। ਤੂੰ ਭੈਣ ਅਪਲਾਈ ਤਾਂ ਕਰ।
ਹੂੰ
ਨਹੀਂ ਲੱਗਦਾ ਕੋਈ ਨਹੀਂ 1 2 3 4 ਵਾਰ ਅਪਲਾਈ ਤਾਂ ਕਰ ਮੇਰੀ ਭੈਣ ਤੂੰ ਤਾਂ ਜੇ ਅਪਲਾਈ ਨਹੀਂ ਕਰੇਂਗੀ ਯਾਰ ਫਿਰ ਤਾਂ ਮਾੜੀ ਗੱਲ ਆ ਭੈਣ ਮੇਰੀ ਇਹ ਤੇਰੀ।
ਬਹੁਤ ਜ਼ਿਆਦਾ ਗਲਤ ਗੱਲ ਆ।
ਵੀ ਲਾ ਲਾਂਗੇ, ਅਸੀਂ ਜ਼ਮੀਨ ਵੇਚ ਦੇਵਾਂਗੇ, ਪਰ ਕੁੜੀ ਘਰੇ ਆ ਜੇ। ਪਰ ਉਹ ਕਹਿੰਦੀ ਕਿ ਮੈਂ ਇਸ ਘਰ ਦੇ ਵਿੱਚ ਰਹਿ ਨਹੀਂ ਸਕਦੀ।
ਹਾਂਜੀ। ਵੀ ਤੂੰ ਆਪ ਹੀ ਤਾਂ ਉਦੋਂ ਕਹਿੰਦੀ ਹੁੰਦੀ ਸੀ ਵੀ ਤੂੰ ਤਾਂ ਮੇਰਾ ਕਰਦਾ ਹੀ ਬਹੁਤ ਆ। ਜਦੋਂ ਬਾਅਦ ਚ ਕਹਿੰਦੀ ਉੱਤੋਂ ਉੱਤੋਂ ਤਾਂ ਬਥੇਰਾ ਕੁਝ ਕਹਿਣਾ ਪੈਂਦਾ। ਤੂੰ ਤਾਂ ਆਪ ਹੀ ਤਾਂ ਆਂਹਦੀ ਹੁੰਦੀ ਸਿਮਰਨ ਵੀ ਤੂੰ ਤਾਂ ਵਧੀਆ ਚੱਲ ਮੈਨੂੰ ਹਾਂ ਤੂੰ ਤਾਂ ਕਰਦਾ ਵਧੀਆ ਮੇਰਾ ਤੇ ਮੈਥੋਂ ਨਹੀਂ ਹੁੰਦਾ ਤੂੰ ਤਾਂ ਐਂ ਆਂਹਦੀ ਹੁੰਦੀ ਸੀ ਮੈਨੂੰ।
ਹੁਣ ਬੰਦੇ ਨੂੰ ਉੱਤੋਂ ਉੱਤੋਂ ਤਾਂ ਬਥੇਰਾ ਕੁਝ ਕਹਿਣਾ ਪੈਂਦਾ ਆ।
ਅੱਛਾ ਮੈਂ ਤੇਰਾ ਕਰਦਾ ਨਹੀਂ ਸੀ ਹੈਂ ਜਮਾਂ ਹੀ। ਉਦੋਂ ਤਾਂ ਕੁੜੀ ਦਾ ਪਿਤਾ ਇਦਾਂ ਹੀ ਕਹਿ ਰਿਹਾ ਆਪਦੀ ਕੁੜੀ ਨੂੰ ਹੀ ਮਾੜਾ ਚੰਗਾ ਬੋਲ ਰਿਹਾ ਵੀ ਤੂੰ ਘਰ ਪੱਟਤਾ ਤੂੰ ਮੇਰੀ ਇੱਜ਼ਤ ਰੋਲਤੀ ਤੂੰ ਪਹਿਲਾਂ ਹੀ ਦੱਸ ਦਿੰਦੀ ਜੇ ਤੈਨੂੰ ਨਹੀਂ ਪਸੰਦ ਸੀਗਾ।
ਮੇਰਾ ਫਾਈਨਲ ਹੈ ਮੈਂ ਇੰਡੀਆ ਨਹੀਂ ਆ ਰਹੀ ਮੈਂ ਨਹੀਂ ਆਉਣਾ।
ਜਿਹੜੇ ਬੰਦੇ ਮੇਰੇ ਨਾਲ ਬਹਿ ਕੇ ਖੜਦੇ ਸੀ, ਬਹਿੰਦੇ ਸੀਗੇ, ਉਹ ਬੰਦੇ ਮੇਰੇ ਮੂੰਹ ਤੇ ਥੁੱਕਿਆ ਕਰਨਗੇ ਕਿ ਤੂੰ ਤਾਂ ਹੈ ਇਹ ਜਿਹਾ। ਤੁਸੀਂ ਇਸ ਕਰਕੇ ਨਹੀਂ ਮਾੜੀ ਹੁੰਦੀ, ਆਹ ਕਰਤੂਤਾਂ ਕਰਕੇ ਮਾੜੀ ਹੁੰਦੀ ਹੈ।
ਦੀ ਕੁੜੀ ਦੀ ਮਾਂ ਨੂੰ ਪਤਾ ਸੀ ਵੀ ਇਹ ਵਿਆਹ ਕਰਾ ਕੇ ਨਹੀਂ ਰਾਜੀ। ਇਹਨਾਂ ਕੋਲੇ ਬਾਹਰ ਭੇਜਣ ਨੂੰ ਪੈਸੇ ਹੈ ਨਹੀਂ ਸੀ ਵੀ ਤੂੰ ਕੇਰਾਂ ਬਾਹਰ ਜਾ ਵੜਾ ਬਾਅਦ ਚੋਂ ਕੋਈ ਗੱਲ ਨਹੀਂ ਜਿਹੜਾ ਕੋ ਹੁੰਦਾ ਵੇਖੀ। ਹਾਂਜੀ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਹੀ ਹੁਣ ਗਾਂਹ ਦੀਆਂ ਗੱਲਾਂ ਨਿਕਲਦੀਆਂ ਬਾਅਦ ਚੋਂ।
ਚਲੋ ਜੀ ਐਸਾ ਪਤਾ ਲੱਗਦਾ ਕੁੜੀ ਦੀ ਮਾਂ ਵੀ ਵਿੱਚੇ ਸੀਗੀ ਜਿਵੇਂ ਬਾਈ ਦੱਸਦਾ ਪਿਆ ਵਾ।
ਹੂੰ
ਕੁੜੀ ਦਾ ਪਿਓ ਜ਼ਰੂਰ ਕਹਿ ਰਿਹਾ ਕਿ ਸਾਡੀ ਇੱਜ਼ਤ ਰੋਲਤੀ ਐ ਕਰਤਾ ਉਹ ਕਰਤਾ। ਬਾਕੀ ਯਾਰ ਇਹ ਆਪਾਂ ਨੂੰ ਪਤਾ ਨਹੀਂ ਕੌਣ ਰਲਿਆ ਵਾ ਕੌਣ ਨਹੀਂ ਰਲਿਆ।
ਤੇ ਬਾਈ ਨੇ ਹੁਣ ਕਹਿੰਦੇ ਜਿਹੜਾ ਇੱਕ ਕੋਈ ਆਨਲਾਈਨ ਐਨਆਰਆਈ ਥਾਣੇ 'ਚ ਕੇਸ ਹੁੰਦਾ ਹੁੰਦਾ, ਕਹਿੰਦੇ ਬਾਈ ਨੂੰ ਕੇਸ ਵੀ ਲਾਤਾ, CANADA ਵੀ ਕੇਸ ਕਰਾਤਾ ਕਿਸੇ ਨੇ, ਬਾਈ ਦੇ ਦੋਸਤ ਨੇ।
ਹੂੰ ਹੂੰ
ਯਾਰ ਇਹ ਕੁਝ ਨਹੀਂ ਹੁੰਦਾ ਬਾਈ ਮੈਂ ਦੱਸਦਾ ਤੁਹਾਨੂੰ। ਜਿੱਥੋਂ ਤੱਕ ਮਰਜ਼ੀ ਜ਼ੋਰ ਲਾ ਲਾ ਲੈਣ ਜਿ- ਜਿੱਥੇ ਉਹ ਸਾਈਨ ਟਿਕ ਹੋ ਗਏ ਨਾ ਸਿੰਗਲ ਤੇ ਉਸ ਤੋਂ ਬਾਅਦ ਬਾਹਰ ਵੀ ਕੇਸ ਕਰ ਲੈਣ ਸਾਡੇ ਨਾਲ ਦੇ ਮੁੰਡੇ ਯਾਰ ਦੋਸਤ ਨੇ ਜਿਹਨਾਂ ਨੇ ਬਹੁਤ ਕੁਝ ਕੀਤਾ ਹੋਇਆ ਬਾਹਰ ਵੀ ਕੀਤਾ ਹੋਇਆ ਵਾ ਕੁਝ ਨਹੀਂ ਹੁੰਦਾ ਹੁੰਦਾ ਐਂਡ ਤੇ। ਬਾਹਰ ਇਹ ਕੁੜੀ ਦੀ ਖੁਦ ਨੂੰ ਚਾਹੀਦਾ ਵਾ ਯਾਰ ਕੁੜੀ ਨੂੰ।
ਉਹ ਨਾ ਬਾਈ ਮੇਨ ਗੱਲ ਦੇਖੋ ਅਗਲੇ ਦਾ 45 Lakh ਰੁਪਈਆ ਲਵਾ ਵੀ ਦਿੱਤਾ ਉਹ ਤੋਂ ਬੋਲਦੀ ਦੇਖੋ ਕਿੱਦਾਂ ਇਹ।
ਕਹਿੰਦੀ
ਉਹ ਕਹਿੰਦੀ ਤਾਂ
ਆਕੜ ਦੇ
ਕਹਿੰਦੀ ਉੱਤੋਂ
ਪਈ ਆ।
ਪੂਰਾ।
ਤੋਂ ਸਾਰੇ ਹੀ ਕਰਦੇ ਹੁੰਦੇ ਆ।
ਹਾਂ।
ਉੱਤੋਂ ਤੋਂ ਲੈ ਦੱਸ ਯਾਰ ਹੱਦ ਹੀ ਹੋ ਗਈ ਯਾਰ।
ਦੇਖ ਲੈ, ਉੱਤੋਂ ਤੋਂ ਸਾਰੇ ਹੀ ਕਰਦੇ ਹੁੰਦੇ ਆ।
ਅਗਲੇ ਦਾ ਰੋਣਾ ਨਿਕਲਦਾ ਪਿਆ ਅਗਲਾ ਮਰਨ ਨੂੰ ਤਿਆਰ ਆ ਉੱਤੋਂ ਉੱਤੋਂ। ਉਹ ਤੂੰ ਬੁਲਾ ਲਾ ਮੇਰੀ ਭੈਣ ਕੀ ਯਾਰ। ਮੈਂ ਤਾਂ ਬਾਈ ਇੱਕੋ ਗੱਲ ਮੈਂ ਸਾਰਿਆਂ ਨੂੰ ਕਹੂੰਗਾ ਚਲੋ ਐਂਡ ਤੇ ਕਹਾਂਗੇ ਗੱਲ ਚਲ।
ਮਿਹਨਤ ਵਾਲੀ ਗੱਲ ਆ।
ਮੈਂ ਸਾਰੇ ਪੰਜਾਬ ਨੂੰ ਇੱਕੋ ਹੀ ਗੱਲ ਕਹਿਣੀ ਚਾਹੂੰਗਾ, ਜੇ ਤੁਹਾਡੀ ਕਾਰਵਾਈ ਸਹੀ ਤਰੀਕੇ ਨਾਲ ਕਰਨੀ ਹੁੰਦੀ ਹੈ ਨਾ, ਤੁਸੀਂ ਜਦੋਂ ਵਿਆਹ ਕਰਾਉਂਦੇ ਹੋ, ਜਦ ਪਤਾ ਆਪਾਂ ਕੁੜੀ ਬਾਹਰ ਭੇਜਣੀ ਆ ਨਾ ਆਪਣੇ ਘਰ ਵਾਲੀ, ਤੁਸੀਂ ਪਾਸਪੋਰਟ ਤੇ ਨਾ ਮਿਸਟਰ ਐਂਡ ਮਿਸਿਸ ਕਰਾ ਲਿਆ ਕਰੋ, ਜੋ ਵੀ ਹੁੰਦਾ ਵਾ।
ਆਧਾਰ ਕਾਰਡ ਤੇ
ਆਧਾਰ ਕਾਰਡ ਲੈਟਰ ਪਰ ਸਾਰੇ ਕਿਤੇ ਕਰਾ ਲਿਆ ਕਰੋ, ਤੇ ਫੇਰ ਉਹਦਾ ਹੋਣੀ ਹੁੰਦੀ ਆ ਰਜਿਸਟਰ ਤਾਂ।
ਮੈਰਿਜ ਰਜਿਸਟਰ ਕਰਾਇਆ ਕਰੋ।
ਤੇ ਜਿਹੜੇ ਪਾਸਪੋਰਟ ਤੁਸੀਂ ਕਰਾ ਲਿਆ, ਫਿਰ ਕੁੜੀ ਜਿੱਥੇ ਮਰਜ਼ੀ ਭੱਜ ਲਵੇ, ਉਹਨੇ ਅਖੀਰ ਤਾਂ ਤੁਹਾਡੇ ਪੈਰਾਂ 'ਚ ਆ ਕੇ ਇੱਥੇ ਬਹਿਣਾ ਵਾ ਕਿ ਹਾਂ, ਉਹ ਕਿਉਂਕਿ ਪਾਸਪੋਰਟ ਤੇ ਉਹ ਆ। ਬਾਕੀ ਇੱਕ ਮੇਰਾ ਦੋਸਤ ਸੀ, ਪਹਿਲਾਂ ਸੁਣ ਲਾ, ਉਹਨੇ ਪਤਾ ਕੀ ਕੀਤਾ ਬੌਸ? ਉਹਨੇ ਜਦੋਂ ਕੁੜੀ ਨਾਲ ਵਿਆਹ ਕਰਾਉਣਾ ਸੀ, ਜਿੱਦਣ ਉਹਦੀ ਉਹ ਪਾਉਣ ਆਏ ਸੀਗੇ, ਉਹ ਕੀ ਹੁੰਦਾ?
ਸ਼ਗਨ।
ਸ਼ਗਨ ਪਾਉਣ ਆਏ ਸੀਗੇ, ਉਹ ਕੁੜੀ ਦੇ ਮੈਂ ਨਾਲ ਸੀ ਬਾਬਾ, ਮੈਂ ਸਾਰੀ ਗੱਲ ਸੱਚ ਦੱਸਦਾ ਪਿਆ ਵਾਂ। ਕਹਿੰਦੇ ਕੁੜੀ ਬਾਹਰ ਜਾ ਕੇ ਮੁੱਕਰ ਗਈ ਆ, ਤੇ ਉਹਦੇ ਕਹਿੰਦਾ ਮੈਂ ਕੁੜੀ ਨਹੀਂ ਆ ਉੱਥੇ ਜਾ ਕੇ, ਕਹਿੰਦਾ ਪਹਿਲਾਂ ਤੁਹਾਨੂੰ ਦੋ- ਉਹ ਹੁਣ ਬਾਹਰ ਬੈਠਾ ਮੁੰਡਾ ਨਿਆਰੀਆਂ।
ਤੇ ਯਾਰ ਬਾਕੀ ਪਤਾ ਕਿ ਵਿਆਹ ਤੋਂ ਪਹਿਲਾਂ ਨਾ ਐਫੀਡੈਵਿਟ ਬਣਵਾ ਲਿਆ ਕਰੋ ਕੋਰਟ ਕਚਹਿਰੀ ਦੇ ਵਿੱਚੋਂ ਹਨਾ।
ਉਹ ਨਹੀਂ, ਜ਼ਮੀਨ ਘਰ ਆਪਣੇ ਨਾਲ ਕਰਾ ਲਿਆ ਕਰੋ।
ਜ਼ਮੀਨ ਜਮੂਨ ਕੁਛ ਏਦਾਂ ਦੀ ਚੀਜ਼ਾਂ ਹਾਂ, ਕੁਛ ਐਫੀਡੈਵਿਟ ਬਣਾ ਕੇ ਰੱਖ ਲਿਆ ਕਰੋ, ਬਿਆਨੇ ਲੈ ਕੇ ਰੱਖ ਲਿਆ ਕਰੋ ਯਾਰ।
ਆਹੋ, ਕੱਲ ਨੂੰ ਫਿਰ ਤੁਸੀਂ ਕੱਲ ਨੂੰ ਉਹਦਾ ਘਰ ਦੇ ਤਾਂ ਕੱਢ ਸਕਦੇ ਹੋ ਪੈਸੇ ਦਾ, ਜਾਂ ਤੁਹਾਡੇ ਪੈਸੇ ਦਾ ਵਸੂਲ ਹੋ ਜਾਣ ਥੋੜੇ ਬਹੁਤੇ। ਮੇਰਾ ਭਰਾ, ਮੇਰੀ ਭੈਣ ਬਣ ਕੇ ਇਹਨੂੰ ਬੁਲਾ ਲਾ, ਤੂੰ ਸਾਡੀ ਭੈਣ ਆ, ਪੰਜਾਬ ਦੀ ਧੀ ਆ। ਚਲੋ ਜੇ ਤੁਹਾਨੂੰ ਕਿਸੇ ਨੇ ਕੁਝ ਕਹਿ ਤਾ, ਪੁੱਠੇ ਕੰਮੀ ਲਾਤਾ, ਤਾਂ ਤੁਸੀਂ ਰਸਤੇ ਪੈ ਗਏ, ਮੇਰੀ ਭੈਣ ਸਿੱਧੇ ਰਸਤੇ ਹੋ ਜਾ, ਇਹਨੂੰ ਬੁਲਾ ਲਾ, ਕੋਈ ਗੱਲ ਨਹੀਂ, ਕਿੱਡੀ ਗੱਲ ਆ, ਜਾਂ ਪੈਸੇ ਵਾਪਸ ਕਰ ਦੇ।
ਹਾਂ, ਗੱਲਾਂ ਦੋ ਹੀ ਨੇ।
ਬਸ ਮੇਰੀ ਭੈਣ। ਚੰਗਾ ਜੀ, ਹੋਰ ਕਿਸੇ ਮੁੱਦੇ 'ਚ ਮਿਲਾਂਗੇ, ਤੇ ਉਦ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਪਿਆਰ ਭਰੀ ਸਤਿ ਸ਼੍ਰੀ ਅਕਾਲ।